ਸਭ ਬੋਲੇ ਹਾਲੇਲੂਇਆ। ਕਿਹਦੇ ਅੱਗੇ ਡਿੱਗਿਆ? ਪਰਮੇਸ਼ਵਰ ਅੱਗੇ। ਉਹ ਲੋਕ ਇਕੱਠੇ ਹੋ ਕੇ ਮੂਸਾ ਦੇ ਵਿਰੁੱਧ ਕੀ ਗੱਲਾਂ ਕਰ ਰਹੇ ਸੀ, ਆਖ ਰਹੇ ਸੀ, ਹਾਰੂਨ ਦੇ ਵਿਰੁੱਧ ਬੋਲ ਰਹੇ ਸੀ ਕਿ ਹਾਂ, ਇਹ ਕੀ ਹੈ, ਆਪਣੇ ਆਪ ਨੂੰ ਯਹੋਵਾ ਪਰਮੇਸ਼ਵਰ ਦੇ ਨਾਲੋਂ ਉੱਚਾ ਬਣਾਉਂਦਾ ਹੈ, ਇਹ ਆਪਣੇ ਆਪ ਨੂੰ ਜ਼ਿਆਦਾ ਉੱਚਾ ਕਰਦਾ ਹੈ। ਉਹਦੇ ਖਿਲਾਫ ਕੁਫਰ ਬੋਲਦੇ ਸੀ। ਪਰ ਫਿਰ ਵੀ ਮੂਸਾ ਇਹ ਸਭ ਗੱਲਾਂ ਨੂੰ ਸੁਣ ਕੇ ਕੀ ਰਿਹਾ? ਕਿਉਂ? ਕਿਉਂਕਿ ਉਹਨੂੰ ਪਤਾ ਸੀ ਮੈਂ ਪਰਮੇਸ਼ਵਰ ਦਾ ਕੀ ਆ? ਦਾਸ ਆ। ਪਰ ਇੱਕ ਗਲਤੀ ਜਿਹੜੀ ਉਹਦੇ ਤੋਂ ਹੋਈ, ਹੁਣ ਜਿੱਦਾਂ ਦਾ ਸਮਾਂ ਚੱਲ ਰਿਹਾ ਹੈ, ਤੁਸੀਂ ਸਭ ਨੇ ਦੇਖਿਆ, ਅਸੀਂ ਕੁਝ ਗੱਲਾਂ ਸੁਣ ਰਹੇ ਹਾਂ ਮਸੀਹਤ ਦੇ ਵਿੱਚ, ਪਰਮੇਸ਼ਵਰ ਦੇ ਦਾਸਾਂ ਦੇ ਪ੍ਰਤੀ ਅਸੀਂ ਗੱਲਾਂ ਸੁਣ ਰਹੇ ਹਾਂ, ਅਸੀਂ ਕਿੰਨੀਆਂ ਨਿਊਜ਼, ਕਿੰਨੀਆਂ ਖਬਰਾਂ ਨੂੰ ਸੁਣ ਰਹੇ ਹਾਂ। ਸਾਡਾ ਵੀ ਦਿਲ ਦੁਖਦਾ ਹੈ, ਸਾਡਾ ਵੀ ਮਨ ਦੁਖਦਾ ਹੈ ਕਿ ਇਹ ਕੀ ਹੋ ਰਿਹਾ ਹੈ, ਕਿਉਂਕਿ ਨਿਆਂ ਕਰਨ ਵਾਲਾ ਕੌਣ ਹੈ? ਪਰਮੇਸ਼ਵਰ। ਅਗਰ ਕਿਸੇ ਨੇ ਗਲਤੀ ਕੀਤੀ ਹੈ ਤਾਂ ਅਸੀਂ ਉਹਨੂੰ ਜੱਜ ਕਰ ਨਹੀਂ ਸਕਦੇ। ਮੂਸਾ ਦੀ ਭੈਣ ਮਰੀਅਮ ਨੇ ਮੂਸਾ ਨੂੰ ਜੱਜ ਕੀਤਾ ਤੇ ਪਰਮੇਸ਼ਵਰ ਨੇ ਮਰੀਅਮ ਨੂੰ ਕੀ ਦਿੱਤੀ? ਸਜ਼ਾ ਦਿੱਤੀ। ਇੱਥੇ ਲੋਕ ਜਿਹੜੇ ਲੇਵੀ ਕੋਰਾ ਦੀ ਮੈਂ ਗੱਲ ਕਰ ਰਹੀ ਹਾਂ, ਲੋਕਾਂ ਨੂੰ ਇਕੱਠਾ ਕਰਕੇ, ਜਿਹੜੇ 250 ਦੇ ਤਕਰੀਬਨ ਲੋਕ ਸੀ, ਉਹਨਾਂ ਨੂੰ ਇਕੱਠਾ ਕਰਕੇ ਮੂਸਾ ਨੂੰ ਉਹਦੇ ਅਧਿਕਾਰ ਦੇ ਜਿਹੜੇ ਉਹਦੇ ਅਧਿਕਾਰਾਂ ਨੂੰ ਸੀ ਕੀ ਚੁਣੌਤੀ ਦੇ ਰਹੇ ਸੀਗੇ। ਫਿਰ ਵੀ ਮੂਸਾ ਉੱਥੇ ਚੁੱਪ ਰਿਹਾ, ਬਲਕਿ ਖੁਦ ਮੂੰਹ ਦੇ ਬਲ ਗਿਰ ਗਿਆ ਪਰਮੇਸ਼ਵਰ ਦੇ ਅੱਗੇ। ਇੱਥੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਅਗਰ ਕੋਈ ਗਲਤੀ ਕਰ ਰਿਹਾ ਹੈ ਜਾਂ ਅਗਰ ਸਾਨੂੰ ਲੱਗਦਾ ਹੈ ਕਿ ਕਿਸੇ ਦੀ ਕੋਈ ਗਲਤੀ ਹੈ, ਤਾਂ ਅਸੀਂ ਉਹਨੂੰ ਜੱਜਮੈਂਟ ਨਾ ਕਰੀਏ। ਉਹਦੇ ਲਈ ਅਸੀਂ ਕੀ ਕਰਨਾ ਆ? ਪਰਮੇਸ਼ਵਰ ਉਸ ਦਾ ਨਿਆਂ ਕੀ ਕਰੇਗਾ? ਖੁਦ ਕਰੇਗਾ। ਸਭ ਬੋਲੇ ਹਾਲੇਲੂਇਆ। ਔਰ ਹੁਣ ਵੀ ਮੈਂ ਦੇਖ ਰਹੀ ਹਾਂ ਕਈ, ਮਾਫ ਕਰਨਾ, ਮੈਂ ਖੁਦ ਪਰਮੇਸ਼ਵਰ ਦੀ ਇੱਕ ਨੌਕਰ ਹਾਂ, ਖਾਦਮ ਹਾਂ, ਪਰ ਕੁਝ ਲੋਕਾਂ ਨੂੰ ਸੋਸ਼ਲ ਵੈਬਸਾਈਟ ਤੇ, ਨੈਟ ਤੇ ਮੈਂ ਦੇਖਿਆ, ਜਿਹੜੇ ਕਿਸੇ ਆਪਾਂ ਪਰਮੇਸ਼ਵਰ ਦੇ ਵਿੱਚ ਸਾਰੇ ਕੀ ਆ? ਭੈਣ ਭਾਈ ਆ। ਸਭ ਬੋਲੇ ਹਾਲੇਲੂਇਆ। ਮਸੀਹ ਦੇ ਵਿੱਚ, ਪਰਮੇਸ਼ਵਰ ਦੇ ਵਿੱਚ, ਮਸੀਹਤ ਦੇ ਵਿੱਚ ਅਸੀਂ ਸਾਰੇ ਕੀ ਆ? ਭੈਣ ਭਰਾ। ਮੇਰਾ ਅੱਜ ਸ਼ਾਮ ਦੀ ਇੱਥੇ ਮੀਟਿੰਗ ਰੱਖਣ ਦਾ ਔਰ ਇਸ ਜਗ੍ਹਾ ਤੇ ਇਕੱਠੇ ਹੋਣ ਦਾ, ਪਰਮੇਸ਼ਵਰ ਦਾ ਧੰਨਵਾਦ ਕਰਨ ਦਾ ਔਰ ਅੱਜ ਇਸ ਵਚਨ ਨੂੰ ਲੈ ਕੇ ਖੜਨ ਦਾ ਇਹੀ ਮਕਸਦ ਹੈ ਕਿ ਕਿਉਂਕਿ ਸਭ ਨੇ ਨਿਊਜ਼ ਦੇਖੀਆਂ, ਸਭ ਨੂੰ ਪਤਾ ਹੈ, ਜਿਹੜੇ ਪਰਮੇਸ਼ਵਰ ਦੇ ਵਿੱਚ ਸਥਿਰ ਨੇ, ਜਿਹੜੇ ਖੁਦਾ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਪਰਮੇਸ਼ਵਰ ਦੇ ਕਲਾਮ ਬਾਰੇ ਪਤਾ, ਦਾਸਾਂ ਬਾਰੇ ਪਤਾ ਹੈ, ਪਰਮੇਸ਼ਵਰ ਦੇ ਸੇਵਕਾਂ ਨੂੰ ਜਾਣਦੇ ਹਨ, ਉਹ ਆਪਣੇ ਮੂੰਹ ਚੋਂ ਕੋਈ ਏਦਾਂ ਦੀ ਬੁਰੀ ਗੱਲ ਜਾਂ ਆਲੋਚਨਾ ਨਹੀਂ ਕਰਨਗੇ। ਪਰ ਜਿਹੜੇ ਮਸੀਹ ਨੂੰ ਜਾਣਦੇ ਹੋਏ ਹੋ ਕੇ ਵੀ ਇਹਨਾਂ ਚੀਜ਼ਾਂ ਦਾ ਮਜ਼ਾਕ ਬਣਾ ਰਹੇ ਨੇ ਜਾਂ ਇਹਨਾਂ ਚੀਜ਼ਾਂ ਨੂੰ ਉਛਾਲ ਰਹੇ ਨੇ, ਅੱਜ ਮੇਰਾ ਮੈਸੇਜ ਹੈ ਉਹਨਾਂ ਦੇ ਲਈ। ਹਾਲੇਲੂਇਆ। ਕਿ ਕੋਈ ਵੀ ਦਾਸ ਹੈ, ਚਾਹੇ ਕੋਈ ਵੀ ਦਾਸੀ ਹੈ ਜਾਂ ਕੋਈ ਵੀ ਖਾਦਮ ਹੈ, ਜੋ ਪਰਮੇਸ਼ਵਰ ਦਾ ਇੱਕ ਕਹਿ ਸਕਦੇ ਸੇਵਕ ਹੈ, ਸੇਵਿਕਾ ਹੈ, ਅਸੀਂ ਉਹਨਾਂ ਦੀ ਆਲੋਚਨਾ ਨਹੀਂ ਕਰ ਸਕਦੇ। ਪਰਮੇਸ਼ਵਰ ਦੀ ਨਿਗਾਹ ਦੇ ਵਿੱਚ।